ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦੇਸੀ ਘੀ। ਉਹਦੇ ਲਈ ਪਹਿਲਾਂ ਆਪਾਂ ਨੇ ਮੱਖਣ ਨੂੰ ਕਰ ਲੈਣਾ ਜੀ ਮੈਲਟ। ਜਦੋਂ ਆਪਣਾ ਮੱਖਣ ਮੈਲਟ ਹੋ ਜਾਵੇ ਜੀ ਚੰਗੀ ਤਰ੍ਹਾਂ, ਫਿਰ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਪੁਣ ਲੈਣਾ ਜੀ। ਜਦੋਂ ਇਹ ਹੁਣ ਠੰਡਾ ਹੋ ਜਾਵੇ ਥੋੜ੍ਹਾ ਜਿਹਾ, ਫਿਰ ਇਹਨੂੰ ਆਪਾਂ ਰੱਖਾਂਗੇ ਫਰਿੱਜ ਦੇ ਵਿੱਚ ਓਵਰਨਾਈਟ ਲਈ। ਲਓ ਜੀ, ਸਾਰੀ ਰਾਤ ਫਰਿੱਜ ਰੱਖਣ ਬਾਅਦ ਇਹ ਜੰਮ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਕਿਸੇ ਵੀ ਚਮਚ ਦੀ ਜਾਂ ਕਿਸੇ ਵੀ ਚੀਜ਼ ਦੀ ਮਦਦ ਨਾਲ ਗਲੀ ਕਰਕੇ ਇਹਦੇ ਵਿੱਚੋਂ ਐਕਸਟਰਾ ਲੱਸੀ ਕੱਢ ਲਾਂਗੇ। ਲੱਸੀ ਆਪਾਂ ਸਾਰੀ ਕੱਢ ਲਈ ਹੈ ਜੀ ਇਹਦੇ ਵਿੱਚੋਂ। ਹੁਣ ਆਪਾਂ ਗੈਸ ਦੇ ਉੱਤੇ ਰੱਖਾਂਗੇ ਜੀ ਇੱਕ ਪੈਨ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਘੀ ਗਰਮ ਕਰਨ ਲਈ। ਹੁਣ ਆਪਾਂ ਇਹਨੂੰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਪਕਾ ਲੈਣਾ ਜੀ। ਜਦੋਂ ਜੀ ਆਪਣਾ ਘੀ ਇਸ ਤਰ੍ਹਾਂ ਟਰਾਂਸਪੇਰੈਂਟ ਦਿਖਣ ਲੱਗ ਜੇ, it means ਇਹ ਬਣ ਚੁੱਕਿਆ। ਦੇਖੋ ਜੀ, ਆਪਣਾ ਘੀ ਪੂਰੀ ਤਰ੍ਹਾਂ ਟਰਾਂਸਪੇਰੈਂਟ ਹੋ ਚੁੱਕਿਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਠੰਡਾ ਕਰਾਂਗੇ ਜੀ। ਲਓ ਜੀ, ਆਪਣਾ ਘੀ ਬਣ ਕੇ ਹੋ ਗਿਆ ਰੈਡੀ। ਹੁਣ ਆਪਾਂ ਇਹਨੂੰ ਕਿਸੇ ਵੀ ਡੱਬੇ ਦੇ ਵਿੱਚ ਜਾਂ ਕੰਟੇਨਰ ਦੇ ਵਿੱਚ, ਜਿਹਦੇ ਵਿੱਚ ਵੀ ਤੁਸੀਂ ਰੱਖਣਾ ਚਾਹੋ, ਪੁਣ ਕੇ ਕੱਢ ਲਿਓ ਜੀ। ਹੁਣ ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।